ਬੀਤੇ ਕਰੀਬ 10 ਦਿਨ ਪਹਿਲਾਂ ਕਿਸਾਨ ਦੀ 23 ਸਾਲਾ ਤੀਨ ਨਵਦੀਪ ਕੌਰ ਦੀ ਕੈਨੇਡਾ ਦੇ ਬ੍ਰੈਮਟਨ ਵਿਖੇ ਬ੍ਰੇਨ ਹੈਮਰਿੰਗ ਨਾਲ ਮੌਤ ਹੋ ਗਈ ਸੀ ਅੱਜ ਨਵਦੀਪ ਕੌਰ ਦੀ ਮਰਤਕ ਦੇ ਨਾਬਾ ਦੇ ਪਿੰਡ ਪਾਲੀਆਂ ਖੁਰਦ ਘਰ ਪੁੱਜੀ ਇਸ ਮੌਕੇ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੋਂ مالی ਮਦਦ ਦੀ ਮੰਗ ਕੀਤੀ ਹੈ ਅੰਤਮ ਸੰਸਕਾਰ ਮੌਕੇ ਤੇ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ ਅਤੇ ਪੂਰਾ ਗਮਗੀਨ ਮਾਹੌਲ ਸੀ ਬਹੁਤ ਨੰਦਪੱਗੀ ਘਟਨਾ ਹੋਈ ਹੈ ਜੋ ਕਿ ਸਰਕਾਰਾਂ ਨੇ ਪੜਾਈਆਂ ਇੰਨੀਆਂ ਜ਼ਿਆਦਾ ਮਹਿੰਗੀਆਂ ਕਰ ਦਿੱਤੀਆਂ ਕਿ ਬੰਦੇ ਨੂੰ ਪ੍ਰਾਪਰਟੀ ਵੇਚ-ਵੇਚ ਕੇ ਮੇਰੇ ਭਰਾ ਨੇ ਸਾਰੀ ਪ੍ਰਾਪਰਟੀ ਵੇਚ-ਵੇਚ ਕੇ ਆਪਣੇ ਬੱਚੇ ਦੇ ਉੱਪਰ ਲਾਤੀ ਅਖੀਰ ਨੂੰ ਜਦੋਂ ਬੱਚੇ ਨੇ 2 ਸਾਲ ਦੀ ਪੜ੍ਹਾਈ ਪੂਰੀ ਕੀਤੀ ਉਸ ਤੋਂ ਬਾਅਦ ਜਦੋਂ ਹੁਣ ਵਰਕ ਪਰਮਿਟ ਅਪਲਾਈ ਕਰਕੇ ਉਹਨੂੰ ਕੰਮ ਕਰਨ ਦੀ ਸੁਵਿਧਾ ਹੋਈ ਸੀ ਤਾਂ ਵਿਚਾਰੀ ਦੀ ਬ੍ਰੇਨ ਹੈਮਰਜ ਨਾਲ ਮੌਤ ਹੋ ਗਈ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਜੋ ਸਾਡੇ ਪਰਿਵਾਰ ਨਾਲ ਸਾਡੇ ਵਿਦੇਸ਼ ਵਿੱਚ ਵਸਦੇ ਦੇਸ਼ ਵਿੱਚ ਵਸਦੇ ਬੱਚਿਆਂ ਨੇ ਸਾਡੇ ਪਰਿਵਾਰ ਦੀ ਮਦਦ ਕੀਤੀ ਹੈ ਅਸੀਂ ਉਹਨਾਂ ਦੇ ਧੰਨਵਾਦੀ ਹਾਂ ਜੀ ਅਸੀਂ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵੱਲੋਂ ਮੰਗ ਕਰਦੇ ਹਾਂ ਕਿ ਸਾਡੇ ਪਰਿਵਾਰ ਦੀ ਮੇਰੇ ਬ੍ਰਦਰ ਦੀ ਜੋ ਕਿ ਆਪਣੀ ਸਾਰੀ ਪ੍ਰਾਪਰਟੀ ਵੇਚ ਕੇ ਬੱਚੇ ਦੀ ਪੜ੍ਹਾਈ ਉੱਪਰ ਲਾ ਰੱਖੀ ਹੈ ਤੇ ਸਰਕਾਰ ਸਾਡੀ ਇਸ ਦੁੱਖ ਦੀ ਘੜੀ ਵਿੱਚ ਫਾਈਨੈਂਸ਼ੀਅਲੀ ਮਦਦ ਕਰੇ ਉਹ ਜਿਹੜੀ ਬੇਟੀ ਗੁਰਪ੍ਰੀਤ ਸਿੰਘ ਦੀ ਇਹ ਬੇਟੀ ਕੈਨੇਡਾ ਗਈ ਹੋਈ ਸੀ ਪਲੱਸ 2 ਕਰਨ ਤੋਂ ਬਾਅਦ 2 ਸਾਲ ਦੀ ਸਟੱਡੀ ਦੀ ਵੀ ਜਿੱਥੇ ਗਈ ਸੀ ਸਟੱਡੀ ਪੂਰੀ ਹੋਣ ਤੋਂ ਬਾਅਦ ਤੋਂ ਉਹਦੇ ਕੋਲੇ ਹਜੇ ਵਰਕ ਪਰਮਿਟ ਹੈ ਨਹੀਂ ਸੀ ਅ ਅਪਲਾਈ ਕੀਤਾ ਹੋਇਆ ਸੀ ਅਚਾਨਕ ਜਿਹੜੀ ਉਹਦੀ ਮੌਤ ਹੋ ਗਈ ਬਹੁਤ ਹੀ ਪਰਿਵਾਰ ਦੇ ਉੱਪਰ ਇੱਕ ਦੁੱਖ ਦਾ ਪਹਾੜ ਜਿਹੜਾ ਗਿਰਿਆ ਹੈ ਔਰ ਅਸੀਂ ਪਰਮਾਤਮਾ ਅਗੇ ਹੀ ਅਰਦਾਸ ਕਰਦੇ ਹਾਂ ਕਿ ਉਸ ਸਾਡੀ ਬੇਟੀ ਨੂੰ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨੂੰ ਪਾਣਾ ਮੰਨਣ ਦਾ ਵਾਅਦਾ ਬਖਸ਼ੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਉੱਥੇ ਦੇ ਸਾਡੇ ਵੀਰ ਨੇ ਐਨ ਆਰ ਆਈ ਉਹਨਾਂ ਨੇ ਜੋ ਉੱਥੇ ਦੀ ਜਾਣਕਾਰੀ ਦਿੱਤੀ ਹੈ ਕਿ ਉੱਥੇ ਦੇ ਹਾਲਾਤ ਨੇ ਜਿਹੜੇ ਕੈਨੇਡਾ ਦੇ ਵਿੱਚ ਅੱਜ ਕੱਲ ਬੱਚਿਆਂ ਦੇ ਹਾਲਾਤ ਮਾੜੇ ਨੇ ਕਿਉਂਕਿ ਉੱਥੇ ਅਟੈਕ ਦੇ ਨਾਲ ਇੱਕ ਦੋ ਜਿਹੜੀਆਂ ਮੌਤਾਂ ਨੇ ਡੇਲੀ ਹੋ ਰਹੀਆਂ ਨੇ ਔਰ ਇਹਦਾ ਕਾਰਨ ਕੀ ਨੇ ਇਹਦੇ ਤੇ ਜ਼ਰੂਰ ਸਾਨੂੰ ਸੋਚਣਾ ਚਾਹੀਦਾ ਅਗਲਾ ਇਹ ਹੈ ਕਿ ਜਿਹੜਾ ਬੱਚਾ ਭਵਿੱਖ ਬਣਾਉਣ ਲਈ ਇੰਨੇ ਪੈਸੇ ਲਾ ਕੇ ਜਾਂਦਾ ਜਦੋਂ ਉਹਦੇ ਤੇ ਇਹ ਵਿਪਤਾ ਪੈਂਦੀ ਹੈ ਉਹ ਤੇ ਬਹੁਤ ਹੀ ਯਾਨੀ ਦਰਦ ਹੈ ਜਿਹੜਾ ਸਾਡੇ ਪੰਜਾਬੀਆਂ ਨੂੰ ਸਾਡੇ ਵੀਰਾਂ ਨੂੰ ਅਪਦੇਤੇ ਚੱਲਣਾ ਪੈਂਦਾ ਕਿਉਂਕਿ ਪਿੱਛੇ ਪਰਿਵਾਰ ਵੀ ਹੈ ਜਿਹੜਾ ਉਹ ਵੀ ਬਰਬਾਦ ਤੇ ਦੂਜਾ ਜਿਹੜਾ ਬੱਚਾ ਹੈ ਉਹ ਵੀ ਸਾਡੇ ਤੋਂ ਪਿੱਛੜ ਗਿਆ ਔਰ ਨਾਲ ਦੀ ਨਾਲ ਮੈਂ ਬੇਨਤੀ ਉਹਨਾਂ ਵੀਰਾਂ ਨੂੰ ਜਿਹੜੇ ਐਨ ਆਰ ਆਈ ਵੀਰਾਂ ਨੇ ਇਸ ਬੱਚੀ ਦੀ ਲਾਸ਼ ਪਿੰਡ ਤੱਕ ਪਹੁੰਚਾਉਣ ਦੇ ਵਿੱਚ ਸਾਡੀ ਮਦਦ ਕੀਤੀ ਹੈ ਸਾਡੇ ਸੱਦੇ ਤੇ ਪੁੱਲ ਚੜਾਏ ਨੇ ਸਾਰਿਆਂ ਦਾ ਧੰਨਵਾਦ ਕਰਦੇ ਆਂ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ